ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਖੂਬਸੂਰਤ ਡਿਜ਼ਾਈਨ। ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਆਪਾਂ ਅਪਲਾਈ ਜਿਹੜਾ ਕਰ ਸਕਦੇ ਹਾਂਗੇ। ਬਹੁਤ ਹੀ ਸੌਖਾ, ਸਿੰਪਲ ਤੇ ਬਹੁਤ ਹੀ ਈਜੀ ਡਿਜ਼ਾਈਨ ਆ। ਬਣਾਉਣਾ ਬਹੁਤ ਸੌਖਾ, ਜਿਵੇਂ ਦੇਖਣ ਵਿੱਚ ਬਹੁਤ ਜ਼ਿਆਦਾ ਸੋਹਣਾ ਲੱਗਦਾ ਤੇ ਬਣਾਉਣ ਵਿੱਚ ਵੀ ਬਹੁਤ ਜ਼ਿਆਦਾ ਸੌਖਾ ਹੀ ਹੈ ਇਹ ਡਿਜ਼ਾਈਨ। ਜੇਕਰ ਤੁਹਾਨੂੰ ਡਿਜ਼ਾਈਨ ਚੰਗਾ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਇਹ ਹੈਗਾ ਡਿਜ਼ਾਈਨ ਦਾ ਸਿੱਧਾ ਪਾਸਾ ਤੇ ਆਹ ਵਾਲਾ ਹੈਗਾ ਪੁੱਠਾ ਪਾਸਾ। ਇਹ ਜਿਹੜਾ ਡਿਜ਼ਾਈਨ ਆ ਬੈਕ ਸਾਈਡ ਤੋਂ ਸ਼ੁਰੂ ਹੁੰਦਾਗਾ। ਤੁਹਾਨੂੰ ਆਪਾਂ ਹੁਣ ਦਿਖਾਉਂਦੇ ਹਾਂ, ਜਿਸ ਤਰ੍ਹਾਂ ਮੈਂ ਇੱਥੋਂ ਸ਼ੁਰੂ ਕੀਤਾ ਉਸ ਤਰ੍ਹਾਂ ਹੁਣ ਤੁਹਾਨੂੰ ਦਿਖਾਉਂਦੇ ਆ ਵੀ ਬੈਕ ਸਾਈਡ ਤੋਂ ਸ਼ੁਰੂ ਕਿਵੇਂ ਕਰਨਾ। ਬੈਕ ਸਾਈਡ ਤੋਂ ਆਪਾਂ ਨੇ ਦੇਖੋ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਇਹਦੇ ਕੁੰਡੇ ਪੈਂਦੇ ਨੇ। ਚਾਰ ਕੁੰਡੇ ਮੈਂ ਇਹਦੇ ਵਿੱਚ ਐਕਸਟਰਾ ਲਏ ਨੇ, ਦੋ ਇੱਧਰ ਦੋ ਇੱਧਰ, ਬਾਕੀ ਚਾਰ ਚਾਰ ਕੁੰਡਿਆਂ ਦਾ ਹੀ ਡਿਜ਼ਾਈਨ ਆ। ਦੋ ਕੁੰਡੇ ਇੱਥੇ ਐਕਸਟਰਾ ਹੁੰਦੇ ਨੇ, ਇੱਕ ਕੁੰਡਾ ਉਤਾਰ ਲਿਆ, ਇੱਕ ਆਪਾਂ ਨੇ ਉਲਟਾ ਬਣਾ ਲਿਆ। ਬਾਕੀ ਜਿਹੜੀ ਆਪਣੀ ਪਹਿਲੀ ਸਿਲਾਈ ਬੈਕ ਸਾਈਡ ਤੋਂ ਸਟਾਰਟ ਹੁੰਦਾ ਡਿਜ਼ਾਈਨ, ਉਹ ਆਪਾਂ ਸਾਰੀ ਦੀ ਸਾਰੀ ਸਿੱਧੀ ਬਣਾਉਣੀ ਹੈ। ਬੈਕ ਸਾਈਡ ਤੋਂ ਪਹਿਲੀ ਸਿਲਾਈ ਸਾਰੀ ਦੀ ਸਾਰੀ ਸਿੱਧੀ ਬਣਾਉਣੀ ਆ। ਦੋ ਹੀ ਸਿਲਾਈਆਂ ਦਾ ਡਿਜ਼ਾਈਨ ਆ, ਬਹੁਤ ਹੀ ਜ਼ਿਆਦਾ ਆਸਾਨ ਆ ਬਣਾਉਣਾ, ਬਹੁਤ ਜ਼ਿਆਦਾ ਸੌਖਾ, ਹਰ ਕੋਈ ਆਸਾਨੀ ਦੇ ਨਾਲ ਇਸ ਨੂੰ ਬਣਾ ਸਕਦਾ। ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਪਿਆਰਾ ਲੱਗਦਾ, ਕਿਸੇ ਵੀ ਪ੍ਰੋਜੈਕਟ 'ਤੇ ਆਪਾਂ ਇਹਨੂੰ ਅਪਲਾਈ ਕਰ ਸਕਦੇ ਹਾਂ। ਸੋ ਪਹਿਲੀ ਸਿਲਾਈ ਬੈਕ ਸਾਈਡ ਤੋਂ ਆਪਾਂ ਨੇ ਜਿਹੜੀ ਸਿੱਧੀ ਸਿੱਧੀ ਬਣਾਉਣੀ ਹੈ ਤੇ ਜਿਹੜੇ ਦੋ ਦੋ ਕੁੰਡੇ ਆਪਣੇ ਸਾਈਡਾਂ 'ਤੇ ਨੇ ਉਹਨਾਂ ਨੂੰ ਆਪਾਂ ਉਲਟੇ ਬਣਾਉਣੇ ਆ। ਠੀਕ ਹੈ ਜੀ। ਹੁਣ ਆ ਗਏ ਆਪਾਂ ਸਿੱਧੇ ਪਾਸੇ, ਡਿਜ਼ਾਈਨ ਦੀ ਹੈਗੀ ਹੈ ਦੂਜੀ ਸਿਲਾਈ। ਪਹਿਲਾ ਕੁੰਡਾ ਉਤਾਰਿਆ, ਦੂਜਾ ਕੁੰਡਾ ਆਪਾਂ ਸਿੱਧਾ ਬਣਾ ਲਿਆ, ਧਾਗਾ ਆਪਣੇ ਵੱਲ, ਦੋ ਕੁੰਡੇ ਉਲਟੇ, ਧਾਗਾ ਪਿੱਛੇ। ਫਿਰ ਜਿਹੜੇ ਆਪਣੇ ਆਹ ਦੋ ਕੁੰਡੇ ਹੋਰ ਲੈਣੇ ਆ ਡਿਜ਼ਾਈਨ ਦੇ, ਇਹਨਾਂ ਦੇ ਦੇਖੋ ਵਿਚਾਲੇ ਇੱਕ ਕੁੰਡਾ ਬਣਿਆ ਹੁੰਦਾ ਨੀਚੇ ਜੀ, ਬਿਲਕੁਲ ਸੈਂਟਰ ਦੇ ਵਿੱਚ ਇੱਥੇ।
ਆਹ ਵਾਲਾ, ਇਹਨੂੰ ਆਪਾਂ ਚੱਕਣਾ ਕੁੰਡੇ ਨੂੰ, ਇਹਨੂੰ ਐਵੇਂ ਰੱਖਣਾ ਅਤੇ ਜਿਹੜੇ ਦੋ ਕੁੰਡੇ ਇਹਨਾਂ ਨੂੰ ਆਪਾਂ ਸਿੱਧੇ ਬਣਾ ਦੇਣਾ ਇਸ ਤਰ੍ਹਾਂ। ਫਿਰ ਇਹਨੂੰ ਵੀ ਸਿੱਧਾ ਹੀ ਬਣਾ ਦਾਂਗੇ। ਦੋ ਕੁੰਡੇ ਸਿੱਧੇ ਬਣਾਤੇ। ਜਿਹੜਾ ਆਪਾਂ ਨੇ ਕੁੰਡਾ ਵਿਚਾਲੋਂ ਚੱਕਿਆ ਉਹਨੂੰ ਇਹਨਾਂ ਦੇ ਉੱਪਰ ਦੀ ਇਸ ਤਰ੍ਹਾਂ ਛੱਡ ਦਾਂਗੇ, ਠੀਕ ਹੈ ਜੀ। ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਾਂਗੇ। ਦੋ ਕੁੰਡੇ ਉਲਟੇ, ਉਸੇ ਤਰ੍ਹਾਂ ਫੇਰ ਧਾਗਾ ਪਿੱਛੇ ਕਰਕੇ ਇਹਨਾਂ ਦੇ ਵਿਚਾਲੋਂ ਸੈਂਟਰ ਚੋਂ ਆਪਾਂ ਨੇ ਆਹ ਵਾਲਾ ਚੱਕਣਾ ਕੁੰਡਾ, ਦੇਖ ਸਕਦੇ ਹੋ ਇੱਥੋਂ ਇਸ ਤਰ੍ਹਾਂ। ਫਿਰ ਆਹ ਦੋ ਕੁੰਡਿਆਂ ਨੂੰ ਆਪਾਂ ਨੇ ਸਿੱਧੇ ਬਣਾ ਲੈਣਾ ਇਸ ਤਰ੍ਹਾਂ। ਜਿਹੜਾ ਆਪਾਂ ਨੇ ਕੁੰਡਾ ਚੱਕਿਆ ਆ ਉਹਨੂੰ ਆਪਾਂ ਉੱਪਰ ਦੀ ਇਸ ਤਰ੍ਹਾਂ ਉਤਾਰ ਦਾਂਗੇ। ਦੋ ਕੁੰਡੇ ਉਲਟੇ, ਧਾਗਾ ਪਿੱਛੇ ਇਸ ਤਰ੍ਹਾਂ। ਫਿਰ ਆਪਾਂ ਦੁਬਾਰਾ ਉਹੀ ਰਿਪੀਟਿੰਗ, ਵਿਚਾਲੋਂ ਆਪਾਂ ਇਸ ਤਰ੍ਹਾਂ ਕੁੰਡਾ ਚੱਕ ਲੈਂਦੇ ਹਾਂ ਅਤੇ ਆਹ ਦੋ ਕੁੰਡਿਆਂ ਨੂੰ ਆਪਾਂ ਸਿੱਧੇ ਬਣਾ ਲਾਂਗੇ। ਜਿਹੜਾ ਆਪਾਂ ਨੇ ਕੁੰਡਾ ਚੱਕਿਆ ਉਹਨੂੰ ਇਹਦੇ ਉੱਪਰ ਦੀ ਇਸ ਤਰ੍ਹਾਂ ਛੱਡ ਦਾਂਗੇ, ਠੀਕ ਹੈ ਜੀ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਗਾ। ਟਰਾਈ ਜ਼ਰੂਰ ਕਰਕੇ ਦੇਖਿਓ ਔਰ ਫਿਰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਿਆ। ਬੈਕ ਸਾਈਡ ਤੋਂ ਸ਼ੁਰੂ ਹੁੰਦਾ, ਸਿੱਧੇ ਪਾਸੇ ਡਿਜ਼ਾਈਨ ਪੈ ਜਾਂਦਾ ਜੀ। ਦੋ ਹੀ ਸਿਲਾਈਆਂ ਦਾ ਡਿਜ਼ਾਈਨ ਆ, ਕੋਈ ਜਾਲੀ ਨਹੀਂ ਬਣਾਉਣੀ, ਕੁਛ ਨਹੀਂ ਬਣਾਉਣਾ, ਬਹੁਤ ਹੀ ਸੌਖਾ ਅਤੇ ਈਜ਼ੀ ਜਿਹਾ ਡਿਜ਼ਾਈਨ ਹੈਗਾ, ਠੀਕ ਹੈ ਜੀ। ਦੋ ਕੁੰਡੇ ਉਲਟੇ, ਆਪਾਂ ਇਹਦੇ ਸੈਂਟਰ ਦੇ ਵਿੱਚੋਂ ਕੁੰਡਾ ਚੱਕ ਲਾਂਗੇ ਇਸ ਤਰ੍ਹਾਂ। ਇਹੀ ਦੋ ਕੁੰਡਿਆਂ ਨੂੰ ਆਪਾਂ ਸਿੱਧੇ ਬਣਾ ਦੇਣਾ ਇਸ ਤਰ੍ਹਾਂ। ਚੱਕੇ ਹੋਏ ਕੁੰਡੇ ਨੂੰ ਆਪਾਂ ਉੱਪਰ ਦੀ ਇਸ ਤਰ੍ਹਾਂ ਉਤਾਰ ਦਾਂਗੇ। ਦੋ ਕੁੰਡੇ ਉਲਟੇ, ਲਾਸਟ ਤੇ ਜਿਹੜੇ ਦੋ ਕੁੰਡੇ ਐ ਸਟਿਚ ਨੇ ਉਹਨਾਂ ਨੂੰ ਆਪਾਂ ਸਿੱਧੇ ਬਣਾ ਲਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਇਹੀ ਆਪਣਾ ਡਿਜ਼ਾਈਨ ਆ। ਆਹੀ ਦੋ ਸਲਾਈਆਂ ਸਿੱਧੇ ਤੇ ਪੁੱਠੇ ਸਾਈਡ ਤੇ ਆਪਾਂ ਨੇ ਰਿਪੀਟ ਕਰਨੀਆਂ ਨੇ। ਇੱਕ ਵਾਰ ਆਪਾਂ ਹੋਰ ਰਿਪੀਟ ਕਰ ਦਿੰਨੇ ਆਂਗੇ। ਹੁਣ ਆ ਗਏ ਆਪਾਂ ਬੈਕ ਸਾਈਡ ਤੇ, ਦੁਬਾਰਾ ਡਿਜ਼ਾਈਨ ਸ਼ੁਰੂ ਹੋਊਗਾ ਜੀ। ਦੋ ਕੁੰਡੇ ਆਪਣੇ ਐ ਸਟਿਚ ਦੇ ਨੇ, ਇੱਕ ਉਤਾਰ ਲਿਆ, ਇੱਕ ਉਲਟਾ ਬੁਣਤਾ, ਬਾਕੀ ਸਾਰੀ ਸਿਲਾਈ ਬੈਕ ਸਾਈਡ ਤੋਂ ਸਿੱਧੀ ਪਊਗੀ। ਬੈਕ ਸਾਈਡ ਤੋਂ ਸਾਰੀਆਂ ਸਿਲਾਈਆਂ ਜਿੰਨਾ ਚਿਰ ਵੀ ਡਿਜ਼ਾਈਨ ਬਣਾਉਣਾ ਤਾਂ ਆਪਣਾ ਸਿੱਧੀਆਂ ਹੀ ਪੈਣਗੀਆਂ। ਐ ਸਟਿਚ ਲਈ ਕੁੰਡਾ ਤੁਸੀਂ ਇੱਕ ਵੀ ਰੱਖ ਸਕਦੇ ਹੋ, ਇੱਥੇ ਮੈਂ ਦੋ ਰੱਖੇ ਆ।
ਕਈ ਵਾਰ ਨਹੀਂ ਹਿਸਾਬ 'ਚ ਆਉਂਦਾ ਜਿਹਦਾ ਕੰਮ, ਆਪਾਂ ਇੱਥੇ ਇੱਕ ਵੀ ਰੱਖ ਸਕਦੇ ਹਾਂ, ਕੋਈ ਚੱਕਰ ਨਹੀਂ, ਪਰ ਮੈਂ ਇੱਥੇ ਦੋ ਰੱਖੇ ਆ। ਪੂਰੀ ਦੀ ਪੂਰੀ ਸਿਲਾਈ ਬੈਕ ਸਾਈਡ ਤੋਂ ਜਿਹੜੀ ਸਿੱਧੀ ਪੈਂਦੀ ਹੈ। ਡਿਜ਼ਾਈਨ ਸ਼ੁਰੂ ਕਰਨ ਲੱਗਿਆਂ ਬੈਕ ਸਾਈਡ ਤੋਂ ਹੀ ਸ਼ੁਰੂ ਹੋਊਗਾ। ਸਿੱਧੀ ਸਾਈਡ ਵੀ ਤੁਸੀਂ ਬੇਸ ਰੋ ਲਈ ਜੇ ਪਾ ਕੇ ਲਿਆਉਂਗੇ ਤਾਂ ਪਹਿਲਾਂ ਸ਼ੁਰੂਆਤ ਵਿੱਚ ਇੱਕ ਸਿਲਾਈ ਸਿੱਧੀ ਪਾ ਕੇ ਲਿਆ ਸਕਦੇ ਹੋ, ਪਰ ਇਹ ਡਿਜ਼ਾਈਨ ਜਿਹੜਾ ਬੈਕ ਸਾਈਡ ਤੋਂ ਹੀ ਸ਼ੁਰੂ ਹੁੰਦਾ। ਹਾਂ, ਜੇਕਰ ਤੁਹਾਡਾ ਬਾਰਡਰ ਕੋਈ ਇਸ ਤਰ੍ਹਾਂ ਦਾ, ਉਸ ਤਰ੍ਹਾਂ ਤੁਸੀਂ ਕਰ ਸਕਦੇ ਹੋ ਬਾਕੀ ਦਾ। ਸੌਰੀ, ਲਾਸਟ ਵਾਲੇ ਕੁੰਡੇ ਆਪਾਂ ਨੇ ਉਲਟੇ ਬਣਾਉਣੇ ਆ, ਠੀਕ ਹੈ ਜੀ। ਸਿੱਧੇ ਬਣ ਜਾਣਗੇ, ਕੋਈ ਫਰਕ ਨਹੀਂ ਪੈਂਦਾ, ਪਰ ਐਂ ਵੀ ਜਿਸ ਤਰ੍ਹਾਂ ਆਪਾਂ ਸਿਲਾਈ ਪੂਰੀ ਬਣਾ ਰਹੇ ਹਾਂ ਉਸੇ ਤਰ੍ਹਾਂ ਹੀ ਬਣਾਵਾਂਗੇ। ਇਹ ਹੈਗੀ ਹੈ ਬੈਕ ਸਾਈਡ। ਹੁਣ ਆ ਗਏ ਆਪਾਂ ਸਿੱਧੇ ਪਾਸੇ ਤੇ, ਦੁਬਾਰਾ ਫੇਰ ਰਿਪੀਟ ਫਟਾਫਟ ਕਰਦੇ ਹਾਂ ਆਪਾਂ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ। ਪਹਿਲਾ ਕੁੰਡਾ ਉਤਾਰਿਆ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਉਹੀ ਪਹਿਲਾਂ ਵਾਲੀ ਸਿਲਾਈ ਆਪਾਂ ਜਿਹੜੀ ਸੈਕਿੰਡ ਰਿਪੀਟ ਕਰ ਰਹੇ ਹਾਂ। ਵਿਚਾਲੋਂ ਆਪਾਂ ਇੱਕ ਕੁੰਡਾ ਲੈ ਲਵਾਂਗੇ ਇਸ ਤਰ੍ਹਾਂ, ਫਿਰ ਇਹਨਾਂ ਦੋ ਕੁੰਡਿਆਂ ਨੂੰ ਸਿੱਧੇ ਬਣਾ ਲਾਂਗੇ। ਇਸ ਤਰ੍ਹਾਂ ਚੱਕੇ ਹੋਏ ਕੁੰਡੇ ਨੂੰ ਆਪਾਂ ਇਹਨਾਂ ਦੇ ਉੱਪਰ ਦੀ ਸੁੱਟ ਦਾਂਗੇ, ਠੀਕ ਹੈ ਜੀ। ਦੋ ਕੁੰਡੇ ਉਲਟੇ, ਇਸ ਤਰ੍ਹਾਂ ਸੈਂਟਰ 'ਚੋਂ ਆਪਾਂ ਨੇ ਕੁੰਡਾ ਚੱਕ ਲੈਣਾ। ਦੋ ਕੁੰਡੇ ਸਿੱਧੇ, ਚੱਕੇ ਹੋਏ ਕੁੰਡੇ ਨੂੰ ਆਪਾਂ ਉਤਾਰ ਦਾਂਗੇ। ਦੋ ਕੁੰਡੇ ਉਲਟੇ, ਇਸ ਤਰ੍ਹਾਂ ਧਾਗਾ ਪਿੱਛੇ, ਇਸ ਤਰ੍ਹਾਂ ਕੁੰਡਾ ਚੁੱਕਾਂਗੇ। ਆਹ ਦੋ ਕੁੰਡਿਆਂ ਨੂੰ ਆਪਾਂ ਸਿੱਧੇ ਬਣਾ ਦਾਂਗੇ ਇਸ ਤਰ੍ਹਾਂ, ਇਸ ਤਰ੍ਹਾਂ। ਦੋ ਕੁੰਡੇ ਉਲਟੇ, ਸੈਂਟਰ 'ਚੋਂ ਆਪਾਂ ਕੁੰਡਾ ਚੱਕ ਲਾਂਗੇ। ਆਹ ਦੋ ਕੁੰਡੇ ਆਪਾਂ ਸਿੱਧੇ ਬਣਾ ਦਾਂਗੇ। ਚੱਕੇ ਹੋਏ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਉਤਾਰ ਦਾਂਗੇ। ਦੋ ਕੁੰਡੇ ਉਲਟੇ, ਇਸ ਤਰ੍ਹਾਂ।
ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਇਹ ਔਰ ਬਣਾਉਣਾ ਬਹੁਤ ਜ਼ਿਆਦਾ ਸੌਖਾ ਹੈ। ਠੀਕ ਹੈ, ਲਾਸਟ ਤੇ ਦੋ ਕੁੰਡੇ ਆਪਾਂ ਸਿੱਧੇ ਬਣਾ ਦਾਂਗੇ। ਇਸ ਤਰ੍ਹਾਂ ਦੇਖੋ, ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਡਿਜ਼ਾਈਨ ਹੈ ਜਿਹੜਾ ਬਣ ਕੇ ਰੈਡੀ ਹੁੰਦਾ। ਬਾਕੀ ਤੁਹਾਨੂੰ ਡਿਜ਼ਾਈਨ ਕਿਵੇਂ ਦਾ ਲੱਗਿਆ, ਕਮੈਂਟ ਜ਼ਰੂਰ ਕਰਕੇ ਦੱਸਿਓ ਜੀ। ਮਿਲਦੇ ਹਾਂ ਜੀ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਤੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ। Thanks for watching, bye.